ਉੱਥੇ ਸ਼ਾਟ ਵਧੀਆ।
ਅਸੀਂ ਆ ਕੰਮਿਆਂ ਗੇਟ ਤੋਂ ਹੀ ਆ ਰਹੇ ਸੀ।
ਕਿੰਨੀਆਂ ਟਰਾਲੀਆਂ ਸੀ ਜਿਹੜੀਆਂ ਅ, ਅ, ਪਰਾਲੀ ਦੀਆਂ ਗੱਠਾਂ ਨਾਲ ਭਰੀਆਂ ਸੀ ਤੁਹਾਡੀ?
ਦੋ ਸੀਗੀਆਂ, ਇੱਕ ਲੰਘ ਗਈ।
ਪਹਿਲਾਂ ਇੱਕ ਲੰਘ ਗਈ ਸੀ?
ਹਾਂਜੀ।
ਪਿਛਲੀ ਪਿਛਲੀ ਟਰਾਲੀ ਨੂੰ ਲੱਗੀ ਅੱਗ?
ਹਾਂਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ ਜੀ ਹਜੇ ਕੱਢੇ ਪਤਾ ਲੱਗੂਗਾ, ਵੱਧ ਹੀ ਹੈ ਨੁਕਸਾਨ ਤਾਂ।
ਟਰੈਕਟਰ ਨੂੰ ਵੀ ਕੋਈ ਨੁਕਸਾਨ ਹੋਇਆ ਕਿ?
ਟਰੈਕਟਰ ਬਚ ਗਿਆ ਜੀ।
ਤੇ ਮਤਲਬ ਲੋਕਾਂ ਨੇ ਹਿੰਮਤ ਕਰਕੇ ਬਚਾਇਆ ਕਿ?
ਹਾਂਜੀ।
ਹੁਣ ਕੀ ਪੋਜੀਸ਼ਨ ਹੈ?
ਪੋਜੀਸ਼ਨ ਇਹੀ ਹੈ ਜੀ, ਹੁਣ ਤਾਂ ਕੋਈ ਮਸ਼ੀਨ ਆਵੇ ਤਾਂ ਬਾਹਰ ਕੱਢੀਏ।
ਦੂ- ਦੂਜੀ ਟਰਾਲੀ ਪਹਿਲਾਂ ਨਿਕਲ ਗਈ ਸੀ ਸਹੀ ਤਾਂ?
ਸਹੀ ਸਲਾਮਤ ਨਿਕਲ ਗਈ।
ਨਹੀਂ, ਇਹ ਬਿਜਲੀ ਸਪਾਰਕ ਨਾਲ ਵੀ ਹੋ ਸਕਦੀ ਕਿ ਕਿਸੇ ਨੇ ਜਾਣ ਕੇ ਸ਼ਰਾਰਤ ਕੀਤੀ?
ਜਾਣ ਬੁੱਝ ਕੇ ਸ਼ਰਾਰਤ ਕੀਤੀ।
ਕੀ ਲੱਗਦਾ ਤੁਹਾਨੂੰ, ਹੈ ਕੋਈ ਕਿਸੇ ਤੇ ਸ਼ੱਕ ਕੋਈ?
ਟਰੱਕ ਲੰਘੇ ਆ, ਸਾਡੇ ਕੋਲ ਦੀ ਲੰਘੇ ਆ ਜੀ ਤਿੰਨ ਤਿੰਨ ਜਾਣੇ।
ਕੌਣ ਸੀਗੇ, ਕਾਹਦੇ ਤੇ ਸੀਗੇ?
ਸਾਨੂੰ ਹੁਣ ਕੀ ਪਤਾ ਜੀ, ਅਸੀਂ ਤਾਂ ਮੋਟਰਸਾਈਕਲ ਤੇ ਸੀ।
ਨਹੀਂ, ਕਾਹਦੇ ਸੀਗੇ ਜਿਵੇਂ ਲੰਘੇ?
ਇਹ ਤਾਂ ਅਸੀਂ ਜੀ ਘਰੇ ਬੈਠੇ ਸੀ, ਸਾਨੂੰ ਫੋਨ ਆਇਆ, ਚੌਂਕੀਦਾਰ ਆਇਆ ਭੱਜਿਆ ਭੱਜਿਆ ਜੀ ਬਾਹਰ, ਟਰਾਲੀ ਨੂੰ ਨਾ, ਭੁੰਗ ਵਾਲੀ ਟਰਾਲੀ ਸੀ ਆਈ ਜਾਂਦੀ, ਉਹਨੂੰ ਅੱਗ ਪੈ ਗਈ ਆ। ਅਸੀਂ ਜਦੋਂ ਆਏ, ਉਹ ਸਾਡੇ ਕੋਲ ਦੂਸਰੇ ਸਿਲੰਡਰ ਹੁੰਦੇ ਆ ਪੰਪ ਤੇ ਜਿਹੜੇ, ਅਸੀਂ ਲੈ ਕੇ ਆਏ, ਪਰ ਉਹਦੇ ਨਾਲ ਕੋਈ ਫਾਇਦਾ ਨਹੀਂ, ਦੋ ਚਲਾਏ। ਤੇ ਉਸ ਤੋਂ ਬਾਅਦ ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਪੰਜ ਦਸ ਮਿੰਟਾਂ ਬਾਅਦ ਤੋਂ ਬਾਅਦ ਫਾਇਰ ਬ੍ਰਿਗੇਡ ਆ ਗਈ ਇੱਥੇ, ਉਹਨਾਂ ਨੇ ਆ ਕੇ ਅੱਗ ਤੇ ਕਾਬੂ ਪਾਇਆ।
ਕਿੰਨੀ ਕੁ ਹੈ ਜੀ ਭਾਈ?
ਸਾਰੀ ਭੌ- ਸਾਰੀ ਟਰਾਲੀ ਫੁੱਲ ਸੀ ਲੋਡ ਜੀ, ਸਾਰੀ ਮੱਚ ਗਈ। ਬਹੁਤ ਵੱਡਾ ਰਿਸਕ ਸੀ ਇਹ, ਜੇ ਨਾ ਟਾਈਮ ਨਾਲ ਆਉਂਦੀ ਫਾਇਰ ਬ੍ਰਿਗੇਡ ਤੇ ਬਹੁਤ ਵੱਡਾ ਰਿਸਕ ਸੀ ਇਹ। ਇਹਦਾ ਬੈਨ ਹੋਣੀ ਚਾਹੀਦੀ ਹੈ ਜੀ, ਬਿਲਕੁਲ ਬੈਨ ਹੋਣਾ ਚਾਹੀਦਾ। ਜਾਂ ਤਾਂ ਇਹ ਮਤਲਬ ਕੋਈ ਇਹਨਾਂ ਦਾ ਕੋਈ ਹੋਵੇ ਤਰੀਕੇ ਨਾਲ ਲੈ ਕੇ ਜਾਣ, ਪਰ ਆਹ ਜਿਵੇਂ ਖੁੱਲੇ ਆਵੇਂ ਲਈ ਫਿਰਦੇ, ਇਹਦਾ ਤਾਂ ਕੋਈ ਬਹੁਤ ਵੱਡਾ ਹਾਦਸੇ ਨੂੰ ਕਾਰਨ ਬਣ ਸਕਦਾ ਹੈ।
ਬਹੁਤ ਜ਼ਿਆਦਾ ਗੱਠਾਂ ਉੱਪਰ ਸੀਗੀਆਂ, ਬਹੁਤ ਹਾਈਟ ਤੇ ਸੀ,
ਫੁੱਲ ਲੋਡ ਸੀ ਜੀ, ਫੁੱਲ ਤਾਰਾਂ ਨਾਲ ਸਪਾਰਕ ਹੋਈ ਹੈ, ਉਹਦੇ ਨਾਲ ਕੋਈ ਹੋਇਆ ਇਹ।
ਹਾਈਟ ਜ਼ਿਆਦਾ ਸੀਗੀ?
ਹਾਈਟ ਜ਼ਿਆਦਾ ਸੀ, ਹਾਂਜੀ।